ਇਹਨਾਂ ਢੋਂਗੀ ਬਾਬਿਆਂ ਤੋਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਇਹਨਾਂ ਬਾਬਿਆਂ ਨੇ ਹੁਣ ਲੁੱਟ ਦਾ ਨਵਾਂ ਹੀ ਢੰਗ ਲੱਭ ਲਿਆ ਹੈ। ਇੱਕ ਢੋਂਗੀ ਬਾਬੇ ਦਾ ਕਾਂਡ ਸਾਹਮਣੇ ਆਇਆ ਹੈ, ਜਿੱਥੇ ਇੱਕ ਮਹਿਲਾ ਦੇ ਨਾਲ ਮਿਲ ਕੇ ਇਸ ਢੋਂਗੀ ਬਾਬੇ ਦੇ ਵੱਲੋਂ ਲੁੱਟ ਕੀਤੀ ਗਈ ਹੈ। ਪਹਿਲਾਂ ਤਾਂ ਇੱਕ ਮਹਿਲਾ ਦੇ ਵੱਲੋਂ ਇੱਕ ਬੀਬੀ ਨੂੰ ਆਪਣੇ ਕੋਲ ਬਿਠਾਇਆ ਜਾਂਦਾ ਹੈ, ਉਸ ਨੂੰ ਗੱਲਾਂ ਦੇ ਵਿੱਚ ਲਗਾਇਆ ਜਾਂਦਾ ਹੈ। ਬਾਅਦ ਦੇ ਵਿੱਚ ਇੱਕ ਬਾਬਾ ਉਸ ਦੇ ਕੋਲ ਆਉਂਦਾ ਹੈ ਅਤੇ ਲੁੱਟ ਕਰਕੇ ਮੌਕੇ ਤੋਂ ਦੋਹੇ ਫਰਾਰ ਹੋ ਜਾਂਦੇ ਨੇ। ਉਧਰ ਇਹ ਪੂਰੀ ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ। ਜਿਸ ਬੀਬੀ ਦੇ ਨਾਲ ਲੁੱਟ ਹੋਈ ਹੈ, ਉਸ ਦੇ ਵੱਲੋਂ ਲਗਾਤਾਰ ਇਨਸਾਫ ਮੰਗਿਆ ਜਾ ਰਿਹਾ ਹੈ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸ਼ਰੇਆਮ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਢੋਂਗੀ ਬਾਬਾ ਬਣ ਕੇ ਇੱਕ ਬੰਦਾ ਆਉਂਦਾ ਹੈ, ਜਿਸ ਦੇ ਨਾਲ ਇੱਕ ਜਨਾਨੀ ਵੀ ਹੁੰਦੀ ਹੈ। ਇਹ ਦੋਹੇ ਇੱਕ ਬੀਬੀ ਨੂੰ ਬਿਠਾ ਕੇ ਪਹਿਲਾਂ ਤਾਂ ਸਕੀਮ ਲਾਉਂਦੇ ਨੇ, ਉਸ ਨੂੰ ਗੱਲਾਂ ਦੇ ਵਿੱਚ ਲਗਾਉਂਦੇ ਨੇ ਅਤੇ ਬਾਅਦ ਦੇ ਵਿੱਚ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਘਟਨਾ ਪੂਰੀ CCTV ਦੇ ਵਿੱਚ ਕੈਦ ਹੋਈ ਹੈ। ਮਾਮਲੇ ਦੇ ਵਿੱਚ ਬੀਬੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਉਹ ਇੱਕ ਲੇਡੀ ਆਈ ਹੈ, ਮੈਨੂੰ ਕਹਿੰਦੀ ਹੈ ਵੀ ਪਹਿਲੇ ਇੱਕ ਬੰਦਾ ਆਇਆ, ਉਹ ਕਹਿੰਦਾ ਖੇਤਰਪਾਲ ਦਾ ਕਿੱਥੇ ਖੇਤਰਪਾਲ ਕਿੱਥੇ ਹੈ? ਮੈਂ ਦੱਸਤਾ, ਮੈਂ ਕਿਸੇ ਤੇ ਹੱਥ ਧਰਿਆ ਉਹਨੇ।
ਹੂੰ
ਤੇ ਫਿਰ ਉਹ ਲੇਡੀ ਆ ਗਈ ਮੇਰੇ ਕੋਲ, ਕਹਿੰਦੀ ਬਾਬਾ ਬੜਾ ਪਹੁੰਚਿਆ ਆਇਆ ਤੇ ਇਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ, ਤੁਹਾਨੂੰ ਸਭ ਕੁਝ ਦੱਸਣੀ ਹੈ, ਮੇਰੇ ਕੋਲ ਬੈਠੋ ਇੱਥੇ।
ਹੂੰ
ਉਹ ਗੱਲਾਂ ਮਾਰਨ ਲੱਗ ਪਈ ਇੱਧਰ ਉੱਧਰ ਦੀਆਂ, ਤਾਰੀਫਾਂ ਕਰਨ ਲੱਗ ਪਈ ਹੁੰਦੀਆਂ।
ਹਾਂ
ਉਹਦੇ ਨੇ ਬਾਬਾ ਫੇਰ ਆ ਗਿਆ।
ਹਾਂ
ਬਾਬਾ ਕਹਿੰਦਾ ਉੱਥੇ ਜਦੋਂ ਤੁਹਾਨੂੰ ਆਸ਼ੀਰਵਾਦ ਦਿੰਦੇ ਆ।
ਹਾਂ
ਤੇ ਮੈਨੂੰ ਕਹਿੰਦਾ ਆਹ ਚੀਜ਼ਾਂ ਲਾ ਦੇ ਇੱਕ ਵਾਰੀ, ਜੇ ਆਪਣੇ ਝੋਲੀ 'ਚ ਪਾ ਲਾ, ਤੇਰੇ ਕੋਲ ਹੀ ਰਹਿਣਗੇ, ਮੈਂ ਫੂਕ ਮਾਰਾਂਗਾ ਤੇ ਘਰ ਜਾ ਕੇ ਰੱਖਦੀ ਹਾਂ ਮੰਦਰ ਵਿੱਚ, ਤੇ ਮੇਰੇ ਕੋਲ ਮੈਂ ਰੱਖਣੀ ਆ।
ਹੂੰ
ਕਹਿੰਦਾ ਤੁਹਾਡੇ ਕੋਲ ਹੀ ਰਹਿਣਗੇ, ਮੈਂ ਨਹੀਂ ਲਵਾਂਗਾ।
ਹੂੰ
ਉਹਨੇ ਥੋੜ੍ਹੇ ਕਹਿੰਦਾ 2 ਮਿੰਟ ਮੈਨੂੰ ਦੇਈਂ ਤੇ ਵੀ ਮੈਂ ਫੂਕ ਮਾਰਨੀ ਆ।
ਹੂੰ।
ਉਹਨੇ ਤੇ ਚੇਂਜ ਕਰਕੇ ਭੱਜ ਗਿਆ, ਬਸ ਖੋਹ ਕੇ ਭੱਜ ਗਿਆ ਮੇਰੇ ਕੋਲੋਂ।
ਪਹਿਲੇ ਕੌਣ ਆਂਦੀ ਹੈਗੀ ਹੈ? ਲੇਡੀ ਆਂਦੀ ਹੈ?
ਲੇਡੀ ਆਂਦੀ ਹੈ।
ਅੱਛਾ, ਫਿਰ ਤੁਹਾਡੇ ਨਾਲ ਗੱਲਾਂ ਮਾਰਨ ਲੱਗ?
ਗੱਲਾਂ ਮਾਰਨ ਲੱਗ ਪਈ, ਤਾਰੀਫਾਂ ਕਰਨ ਲੱਗ ਪਈ ਬਾਬੇ ਦੀਆਂ।
ਅੱਛਾ।
ਬਾਬਾ ਬੜਾ ਪਹੁੰਚਿਆ ਏ, ਬਾਬੇ ਨੇ ਬਾਬਾ ਐਂ ਕਰਦਾ, ਬਾਬਾ ਐਂ ਕਰਦਾ। ਤੇ ਮੈਂ ਉਹਦੇ ਬਾਬਾ ਕਹਿੰਦੇ, ਬਾਬਾ ਕਹਿੰਦੀ ਆਂਦੇ ਨਹੀਂ ਹੁੰਦੇ ਛੇਤੀ ਛੇਤੀ, ਇਹ ਪਤਾ ਨਹੀਂ ਕਿਵੇਂ ਦੱਸਣਾ।
ਫੇਰ? ਫਿਰ ਬਾਬੇ ਨੇ ਕੀ ਕੀਤਾ?
ਬਾਬੇ ਨੇ ਮੇਰੇ ਕੋਲ ਕੰਨਾਂ ਤੇ ਕਹਿੰਦੇ ਤੂੰ ਆਪਦੇ ਕੋਲ ਜੇਬ 'ਚ ਰੱਖ ਲੈ ਆਪਣੇ ਲਾ ਕੇ ਚੂੜੀ ਵੀ ਤੇ ਉਹ ਵੀ ਰੱਖ ਲੈ, ਤੇ ਤੂੰ ਆਪ ਬਸ ਬੰਨ ਕੇ ਐਵੇਂ ਬੰਨ ਕੇ ਕਰ ਪਾ ਕੇ ਨਾ ਜਾਈਂ ਘਰ, ਐਵੇਂ ਚਲੀ ਜਾਈਂ।
ਅੱਛਾ।
ਫਿਰ ਮੇਰੇ ਕੋਲ ਖੋਹ ਕੇ ਲੈ ਕੇ ਚਲਾ ਗਿਆ।
ਅੱਛਾ, ਤੇ ਫਿਰ ਤੁਹਾਨੂੰ ਪਤਾ ਕਿਵੇਂ ਲੱਗਾ ਕਿ ਤੁਹਾਡੇ ਜੇਵਰ ਲੈ ਗਏ ਆ?
ਤੇ ਮੈਨੂੰ ਪਤਾ ਲੱਗਿਆ ਜਦੋਂ ਖਾਲੀ ਮੈਂ ਵੇਖਿਆ ਤਾਂ ਉਸੇ ਵੇਲੇ ਉਸ ਅਜੇ ਨਿਕਲੇ ਸੀਗਾ। ਮੈਂ ਕਿਹਾ ਮੇਰੇ ਸਾਰੇ ਸਮਾਨ ਲੈ ਗਿਆ। ਮੈਂ ਕਹਿੰਦਾ ਇਹ ਤਾਂ ਕੁਝ ਵੀ ਨਹੀਂ ਹੈਗਾ ਖਾਲੀ।
ਹਾਂ।
ਕਹਿੰਦਾ ਮੈਨੂੰ ਕਹਿੰਦਾ ਆਲਾ ਫੜੇ ਸਿਰ ਰੁਮਾਲ ਘਰ ਜਾ ਕੇ ਖੋਲੀ। ਉਹ ਰੁਮਾਲ ਖਾਲੀ ਦੇ ਗਿਆ ਤੇ ਭਰਿਆ ਚੁੱਕ ਕੇ ਮੇਰੇ ਕੋਲ ਲੈ ਗਿਆ।
ਕਿੰਨੇ ਜਾਣੇ ਹੈਗੇ ਸੀਗੇ?
ਤਿੰਨ ਜਣੇ ਸੀ ਜੀ।
ਅੱਛਾ, ਕੌਣ ਕੌਣ ਸੀਗੇ?
ਇਹ ਦੋ ਆਦਮੀ ਸੀ ਤੇ ਇੱਕ ਲੇਡੀ ਸੀਗੀ।
ਦੋ ਆਦਮੀ ਕਿਵੇਂ ਦੇ ਸੀਗੇ?
ਮੈਂ ਆਧਾ ਖਾੜੇ 60 65 ਬੰਦੇ 60 ਸਾਲ ਦਾ ਸੀਗਾ ਤੇ ਦੂਸਰਾ ਤੇ ਯੰਗ ਸੀਗਾ, ਉਹ ਵੇਖਿਆ ਨਹੀਂ ਕਿ ਉਹਦਾ ਮੂੰਹ ਪਰਨ ਸੀਗਾ। ਜਨਾਨੀ ਤਾਂ ਮੇਰੇ ਕੋਲ ਬੈਠੀ ਹੈ, ਮੈਂ ਪਛਾਣ ਲਾਂਗੀ, ਅੱਜ ਮੇਰੇ ਸਾਹਮਣੇ ਆਈ ਨਾ।
ਤੇ ਭੱਜੇ ਕਿਵੇਂ ਉਹ?
ਉਹ ਮੋਟਰਸਾਈਕਲ ਤਿਆਰ ਸਟਾਰਟ ਕੀਤਾ ਹੋਇਆ ਸੀ ਉਹਨਾਂ ਨੇ।
ਤਿੰਨੋਂ ਜਣੇ ਇੱਕੋ ਮੋਟਰਸਾਈਕਲ ਤੇ ਭੱਜ?
ਇੱਕੋ ਇੱਕੋ ਤੇ ਗਏ ਬਸ। ਸਮਾਨ ਫੜਿਆ, ਜਨਾਨੀ ਪਿੱਛੇ ਬੈਠੀ ਹੈ, ਪਹਿਲਾਂ ਬੰਦਾ ਬੈਠਾ ਉਹ ਜਿਹਨੇ ਮੇਰੇ ਕੋਲ ਸਮਾਨ ਖੋਇਆ ਹੈ, ਪਿੱਛੇ ਜਨਾਨੀ ਬਹਿ ਕੇ ਭੱਜ ਗਏ ਬਸ।
ਅੱਛਾ। ਅੱਛਾ, ਕੀ ਕੀ ਤੁਹਾਡੇ ਉਹ ਲੈ ਕੇ ਗਏ ਆ?
ਮੇਰੀ ਚੂੜੀ ਸੀ ਮੋਟੀ, ਮੋਟੀ 20 ਗ੍ਰਾਮ ਦੀ ਚੂੜੀ ਸੀ, ਮੇਰੀ ਰਿੰਗ ਸੀਗੀ ਤੇ ਕੰਨਾਂ ਦੇ ਟੌਪਸ ਹੈ।
ਟੋਟਲ ਕਿੰਨੇ ਤੋਲੇ ਸੀਗਾ?
27 ਗ੍ਰਾਮ ਹੋ ਗਿਆ, 27 28 ਗ੍ਰਾਮ।
ਅੱਛਾ, ਤੇ ਕੀ ਮੰਗ ਕਰਦੇ ਹੈਗੇ ਹੋ?
ਮੈਂ ਕਹਿੰਦੀ ਮੈਨੂੰ ਮਿਲਣੀਆਂ ਚਾਹੀਦੀਆਂ ਮੇਰੀ ਚੀਜ਼ਾਂ।
ਬੜੀ ਉਦਾਂ ਬਣਾਈਆਂ ਜਾਂਦੀਆਂ ਹੈਗੀਆਂ।
ਕਿਵੇਂ ਕਿ ਬਹੁਤ ਮੁਸ਼ਕਲ ਕਿਵੇਂ ਘਰ ਚ ਬਣਾਈਦਾ, ਕਿਵੇਂ ਕਰੀਦਾ ਵਾ।
ਬੜਾ ਔਖਾ ਹੋ ਜਾਂਦਾ।
ਬਹੁਤ ਔਖਾ।
ਅੱਛਾ, ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ?
ਨਾ ਜੀ ਨਾ, ਮੈਂ ਵੇਖਦੀ ਰਹਿ ਗਈ, ਮੈਨੂੰ ਖਾਲੀ ਰੁਮਾਲ ਫੜਾ ਕੇ ਉਹ ਦੂਜਾ ਖੋਲ ਖਿੱਚ ਕੇ ਭੱਜ ਗਿਆ ਰੁਮਾਲ ਮੇਰੇ ਕੋਲ। ਕਹਿੰਦੇ ਘਰ ਜਾ ਕੇ ਨਾ ਇਹਨੂੰ ਮੰਦਰ ਚ ਰੱਖ ਦੇਣਾ ਤੇ ਮੈਂ ਤੁਹਾਡੇ ਅਸੀਂ ਫੜਦੇ ਹੱਥ ਨਹੀਂ ਲਾਉਂਦੇ ਅਸੀਂ। ਮੇਰੇ ਕੋਲ ਖੋਹ ਕੇ ਚਲਾ ਗਿਆ ਬਸ। ਫਟਾਫਟ ਮੋਟਰ ਸਟਾਰਟ ਸੀਗਾ, ਉਹਦੇ ਕੋਲ ਹੀ ਸੀ ਮੋਟਰ, ਫੜ ਕੇ ਨਹੀਂ ਸਕਦੇ ਸੀ।
ਤੁਹਾਡੇ ਸਿਰ ਤੇ ਹੱਥ ਰੱਖਿਆ ਸੀ ਬਾਬੇ ਨੇ?
ਹਾਂ, ਬਾਬੇ ਤਿੰਨ ਵਾਰੀ ਰੱਖਿਆ, ਇੱਕ ਵਾਰੀ ਨਹੀਂ ਰੱਖਿਆ।
ਅੱਛਾ, ਪਤਾ ਹੀ ਨਹੀਂ ਲੱਗਾ ਫਿਰ?
ਨਾ, ਆਸ਼ੀਰਵਾਦ ਤਾਂ ਕਹਿੰਦੇ ਤੂੰ ਸਮਾਨ ਰੱਖੇ ਤੁਹਾਡੇ ਕੋਲ ਰੱਖੋ, ਝੋਲੀ 'ਚ ਪਾ ਕੇ ਰੱਖੋ ਸਮਾਨ। ਮੈਂ ਪਾਈ ਰੱਖੇ ਝੋਲੀ ਆਪਣੇ, ਕਹਿੰਦੇ ਇਸ ਤਰ੍ਹਾਂ ਲੈ ਜਾਓ ਘਰੇ। ਖੋਹ ਕੇ ਲੱਗੇ।
ਕਦੀ ਕਦੀ ਵੇਖਿਆ ਸੀ ਉਹਨੂੰ ਇੱਥੇ ਕਦੀ?
ਅੱਗੇ ਨਹੀਂ ਕਦੇ ਵੇਖਿਆ।
ਤੇ ਇੱਕ ਹੱਥਾਂ ਦੇ ਚੂੜੀਆਂ ਲਾ ਕੇ ਲੈ ਗਏ ਕਹਿੰਦੇ, ਇੱਕ ਕੰਨਾਂ ਦੀਆਂ ਤੇ ਇੱਕ ਪਤਾ ਨਹੀਂ ਰਿੰਗ ਏ। ਹਾਂਜੀ, ਇੱਕ ਸਰਦਾਰ ਸੀ ਭਾਰਾ ਜਿਹਾ ਤੇ ਇੱਕ ਬਾਬਾ ਸੀ ਤੇ ਇੱਕ ਲੇਡੀ ਸੀ।
ਅੱਛਾ, ਕਿਵੇਂ ਦੇ ਸੀ ਬੰਦੇ?
ਹਾਂਜੀ, ਤਿੰਨ ਜਣੇ ਸੀ।
ਅੱਛਾ, ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਹਾਂਜੀ।
ਤਾਂ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਕਹਿੰਦੇ ਵੀ ਆਦਾ ਤੰਦਰੁਸਤ ਵੀ ਸਹੀ ਕਰਕੇ ਰਹੋ ਆਦਾ।
ਕਿ ਅਣਜਾਣ ਬੰਦੇ ਨੂੰ ਨਹੀਂ ਮਿਲਣਾ ਚਾਹੀਦਾ?
ਬਿਲਕੁਲ ਜੀ, ਨਹੀਂ ਮਿਲਣਾ ਚਾਹੀਦਾ।
ਤਾਂ ਆਂਟੀ ਇੱਥੇ ਆਏ, ਉਹ ਉਸ ਤੋਂ ਕਿਵੇਂ ਹੋਇਆ, ਕਿਵੇਂ?
ਹਾਂਜੀ, ਐਂਟੀ ਦੇ ਨਾਲ ਹੀ ਲਗੇ ਆਂਦੇ ਸੀ ਉਹ, ਤੇ ਐਂਟੀ ਨੂੰ ਉਹ ਸਾਹਮਣੇ ਲੈ ਗਏ ਨੇ ਤੇ ਐਂਟੀ ਉਹ ਲੁੱਟ ਕੇ ਉਹ ਰੋਲਾ ਪਿਆ ਸੀ ਉਹਦਾ, ਅਸੀਂ ਭੱਜ ਕੇ ਗਏ ਮਗਰ। ਹਾਂਜੀ, ਭੱਜ ਗਏ ਜੀ।
ਤੇ ਉਹ ਭੱਜ ਗਏ ਸੀ ਫਿਰ?
ਮੈਂ ਨਾ ਅੰਦਰ ਕੰਮ ਕਰ ਰਿਹਾ ਸੀ, ਮੇਰੇ ਅਚਾਨਕ ਨਿਗਾਹ ਪਈ ਬਾਹਰ, ਆਂਟੀ ਜੀ ਕਿੱਥੇ ਲੇਡੀਜ਼ ਨਾਲ ਗੱਲਾਂ ਮਾਰਦੇ ਪਏ ਸੀ। ਪਰ ਜਦੋਂ ਵੇਖਿਆ ਮੈਂ, ਆਂਟੀ ਕਾਫੀ ਦੇਰ ਲੱਗੇ ਰਹੇ, ਮੈਨੂੰ ਥੋੜਾ ਡਾਊਟ ਹੋਇਆ, ਪਰ ਮੈਂ ਧਿਆਨ ਨਹੀਂ ਦਿੱਤਾ ਜ਼ਿਆਦਾ।
ਅੱਛਾ।
ਫਿਰ ਮੈਂ ਆਪਦਾ ਕੰਮ ਲੱਗ ਗਿਆ। ਫਿਰ ਆਂਟੀ ਰੋਲਾ ਪਾਇਆ ਕਿ ਕੋਈ ਬਾਬਾ ਮੈਨੂੰ ਲੁੱਟ ਕੇ ਲੈ ਗਿਆ। ਫਿਰ ਆਂਟੀ ਪਹਿਲਾਂ 10 ਦਿਨ ਪਏ ਸੀ ਮੇਰੇ ਨਾਲ ਕੀ ਹੋਇਆ। ਆਂਟੀ ਕਹਿੰਦੇ ਮੇਰੇ ਪੈਸੇ ਲੈ ਗਿਆ। ਮੈਂ ਕਿਹਾ ਆਂਟੀ ਵੀ ਤੁਸੀਂ ਦੱਸੋ ਹੋਇਆ ਕੀ ਹੈ? ਫਿਰ ਦੱਸਿਆ, ਕਹਿੰਦੇ ਮੇਰੇ ਚੂੜੀਆਂ ਲੈ ਗਿਆ, ਮੇਰੀ ਵਾਲੀਆਂ ਲੈ ਗਿਆ ਤੇ ਮੇਰੀ ਮੁੰਦਰੀਆਂ ਲੈ ਗਿਆ। ਫਿਰ ਆਂਟੀ ਪਿੱਛੇ ਭੱਜੇ, ਫਿਰ ਇੰਨੀ ਦੇਰ ਨਿਕਲ ਗਿਆ ਸੀ ਉਹ।
ਇਹ ਕੀ CCTV ਚ ਵੀ ਆਈ ਸਾਰੀ ਗੱਲ?
ਆ ਸੀਸੀ ਕੈਮਰੇ ਮੈਂ ਕੱਢੀ ਆਪ ਖੁਦ, ਮੈਂ ਫਿਰ ਤੁਹਾਨੂੰ ਭੇਜੀ ਹੈ। ਫਿਰ ਮੈਂ
ਇਹ ਮਤਲਬ ਕੀ ਆਇਆ, ਕੀ ਕੀਤਾ ਕੀ ਬਾਬੇ ਨੇ?
ਬਾਬੇ ਨੇ ਸਿਰ ਤੇ ਹੱਥ ਰੱਖਿਆ, ਫਿਰ ਆਂਟੀ ਨੂੰ ਕੁਛ ਸਮਝ ਨਹੀਂ ਆਈ। ਫਿਰ ਆਂਟੀ ਨਾਲ ਹੀ ਪਿੱਛੇ ਚਲੇ ਗਏ ਉਹਨਾਂ ਦੇ।
ਹਾਂ।
ਉਸ ਤੋਂ ਆਂਟੀ ਸਾਰਾ ਸੋਨਾ ਲਾ ਕੇ ਦੇਤਾ ਉਹਨਾਂ ਨੂੰ। ਫਿਰ ਆਂਟੀ ਨੂੰ ਪਤਾ ਚੱਲ ਗਿਆ ਵੀ ਮੈਂ ਤਾਂ ਲੁੱਟੀ ਗਈ। ਫਿਰ ਆਂਟੀ ਪਿੱਛੇ ਭੱਜੇ ਕਈ ਬੰਦੇ ਨਾਲ, ਫਿਰ ਉਹਨੇ ਚ ਨਿਕਲ ਗਿਆ ਸੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ, ਐਵੇਂ ਦੇ ਗਰੋਹ ਥਾਂ ਥਾਂ ਆਏ ਨੇ। ਕੋਈ ਓਪਰੇ ਬੰਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ। ਤੁਹਾਡੇ ਕੋਈ ਲਿੰਕ 'ਚ ਹੈਗਾ, ਜਾਣ ਪਛਾਣ ਦੇਗਾ, ਉਹਨਾਂ ਨਾਲ ਗੱਲ ਕਰੋ, ਕਿਸੇ ਅਜੀਬ ਬੰਦੇ ਨਾਲ ਗੱਲ ਨਾ ਕਰੋ। ਪੁਲਿਸ ਨੂੰ ਵੀ ਚਾਹੀਦਾ ਵੀ ਐਵੇਂ ਦੇ ਬੰਦੇ ਠੱਲ ਪੈਣੀ ਚਾਹੀਦੀ ਹੈ।